Welcome to Khanna News Lab. ਅੱਜ ਅਸੀਂ ਅ, ਖੰਨਾ ਦੇ MALERKOTLA ਰੋਡ ਤੇ ਅ, ਡਾਕਟਰ ਕਮਲਜੀਤ ਸਿੰਘ ਅ, ਨਵਕਿਰਨ ਚੁੰਬਕੀ ਇਲਾਜ ਕੇਂਦਰ ਦੇ ਉੱਪਰ ਪਹੁੰਚੇ ਹਾਂ। ਅ, ਡਾਕਟਰ ਸਾਹਿਬ ਅ, ਸਾਡੇ ਨਾਲ ਪਿਛਲੇ ਕਾਫੀ ਸਮੇਂ ਤੋਂ ਜੁੜੇ ਹੋਏ ਹਨ ਤੇ ਡਾਕਟਰ ਸਾਹਿਬ ਦੀ ਜਿਹੜੀ ਪ੍ਰਣਾਲੀ ਆ, ਚੁੰਬਕੀ ਇਲਾਜ ਪ੍ਰਣਾਲੀ ਆ, ਇਸ ਚੁੰਬਕੀ ਇਲਾਜ ਪ੍ਰਣਾਲੀ ਨਾਲ ਡਾਕਟਰ ਸਾਹਿਬ ਨੇ ਜਿਵੇਂ ਇੱਕ ਜਿਵੇਂ ਬਲਿਹਾਰੀ ਕੁਦਰਤ ਵਸਿਆ ਅ, ਦੇ ਨੇਮ ਨੂੰ ਲੈ ਕੇ ਤੇ ਕੁਦਰਤ ਦੇ ਨੇੜੇ ਤੇੜੇ ਤੇ ਅ, ਚੁੰਬਕੀ ਇਲਾਜ ਨਾਲ ਜਿਹੜਾ ਇਲਾਜ ਕਰਨਾ ਅ, ਡਾਕਟਰ ਸਾਹਿਬ ਦਾ ਜਿਹੜਾ ਬੜਾ ਵਧੀਆ ਇਹਨਾਂ ਕੋਲ ਹੁਨਰ ਆ, ਮਾਲਕ ਨੇ ਬਹੁਤ ਕਿਰਪਾ ਕਰੀ ਇਹਨਾਂ ਦੇ ਉੱਪਰ। ਤੇ ਅੱਜ ਵੀ ਅਸੀਂ ਅ, ਡਾਕਟਰ ਸਾਹਿਬ ਦੇ ਕੋਲ ਪਹੁੰਚੇ ਹਾਂ ਤੇ ਇੱਥੇ ਅ, ਕਰਨਾਲ ਤੋਂ, ਅ, ਆਪਣੇ ਹਰਿਆਣਾ ਦੇ ਵਿੱਚ ਕਰਨਾਲ ਪੈਂਦਾ, ਕਰਨਾਲ ਦੇ ਨੇੜੇ ਪਿੰਡ ਆ, ਉੱਥੋਂ ਪਹੁੰਚੇ ਨੇ ਗੁਰਮੀਤ ਸਿੰਘ ਜੀ। ਗੁਰਮੀਤ ਸਿੰਘ ਨਾਲ ਗੱਲ ਕਰਾਂਗੇ ਆਪਾਂ। ਗੁਰਮੀਤ ਸਿੰਘ ਦੀ ਬੇਟੀ ਇੱਕ ਅਮ, ਪਿਛਲੇ ਲੰਮੇ ਸਮੇਂ ਤੋਂ ਉਹ ਅ, ਅ, ਜਿਵੇਂ ਕਹਿੰਦੇ ਆ ਵੀ ਬਿਮਾਰੀ ਨਾਲ ਸੰਘਰਸ਼ ਕਰ ਰਹੀ ਸੀ ਤੇ ਅ- ਡਾਕਟਰ ਸਾਹਿਬ ਕੋਲੋਂ ਆਈ ਤੇ ਅੱਜ ਉਹ ਆਪਣੇ ਆਪ ਨੂੰ ਗੁੱਡ ਫੀਲ ਵੀ ਮਹਿਸੂਸ ਕਰ ਰਹੀ ਹੈ ਬੱਚੀ। ਤੇ ਉਸ ਸੰਬੰਧ ਦੇ ਵਿੱਚ ਆਪਾਂ ਗੁਰਮੀਤ ਸਿੰਘ ਨਾਲ ਗੱਲ ਕਰਾਂਗੇ। ਗੁਰਮੀਤ ਸਿੰਘ ਜੀ, ਅ, ਸ- ਧੰਨਵਾਦ ਤੁਹਾਡਾ, ਤੁਸੀਂ ਸਾਡੇ ਖੰਨਾ ਨਿਊਜ਼ ਚੈਨਲ ਨਾਲ ਨਾਲ ਗੱਲ ਕਰ ਰਹੇ।
ਖੰਨਾ ਨਿਊਜ਼ ਚੈਨਲ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਅ, ਗੁਰਮੀਤ ਸਿੰਘ ਜੀ, ਦੱਸੋਗੇ ਕੀ ਪ੍ਰੋਬਲਮ ਆਈ ਹੈ ਆਪਣੇ ਅਮ, ਗੁੜੀਆ ਨੂੰ, ਸਿਮਰਜੋਤ ਨੂੰ, ਜਿਹੜੀ ਕੀ ਪ੍ਰੋਬਲਮ ਸੀਗੀ ਤੇ ਅੱਜ ਤੁਸੀਂ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ ਤੇ ਕਿੰਨੇ ਦਿਨਾਂ ਦਾ ਇਲਾਜ ਤੁਸੀਂ ਡਾਕਟਰ ਸਾਹਿਬ ਤੋਂ ਕਰਾਇਆ?
ਸਰ ਜੀ, ਮੈਂ ਗੁੜੀਆ ਦਾ ਇਲਾਜ ਸਤਾਰਾਂ ਸਾਲ ਹੋ ਗਏ ਸੀਗਾ, ਇਲਾਜ ਚੱਲਦਾ ਸੀਗਾ ਇਹਦਾ, ਅਲੱਗ-ਅਲੱਗ ਹਸਪੀਟਲ ਤੋਂ ਚੱਲਦਾ ਸੀਗਾ ਅਤੇ ਕਿਤੇ ਵੀ ਇਹਦਾ ਇਲਾਜ ਦਾ ਸੈਟਿਸਫਾਈ ਪੂਰਾ ਨਹੀਂ ਹੋਇਆ। ਜਿੱਥੇ ਵੀ ਉਹਨਾਂ ਦਵਾਈਆਂ ਨਾਲ ਇਹ ਖਤਮ ਹੋਈ ਵੀ ਸੀ ਗੁੜੀਆ। ਅਤੇ ਮੇਰੇ ਖਾਸ ਰਿਲੇਟਿਡ ਸੀਗੇ ਜਿਹੜੇ ਮਤਲਬ ਕਿ ਬੈਂਕੋਕ ਤੋਂ ਸੀਗੇ, ਉਹਨਾਂ ਦੇ ਥਰੂ ਡਾਕਟਰ ਸਾਹਿਬ ਕਮਲਜੀਤ ਨਾਲ ਜੀ ਮੇਰੀ ਮੁਲਾਕਾਤ ਹੋਈ ਹੈ ਜੀ ਇੱਥੇ ਖੰਨੇ ਆਉਣ ਦੀ।
ਜੀ।
ਅਤੇ ਨਾਲੇ ਆ ਕੇ ਇੱਥੇ ਅਤੇ ਇਹ ਚੁੰਬਕੀ ਇਲਾਜ ਕਰਦੇ ਨੇ, ਜਿਸ ਤਰੀਕੇ ਨਾਲ ਕਰਦੇ, ਅਤੇ ਮੈਂ ਆਪਣੀ ਗੁੜੀਆ ਨੂੰ ਇੱਥੇ ਵਿਖਾਇਆ ਆ ਕੇ, ਅਤੇ ਇਹਨੂੰ ਬ੍ਰੇਨ ਦੀ ਪ੍ਰੋਬਲਮ ਸੀਗੀ ਅਤੇ ਬ੍ਰੇਨ ਦੀ ਪ੍ਰੋਬਲਮ ਹੋਣ ਕਰਕੇ ਇਹਦੇ ਸਿਰ ਦੇ ਵਿੱਚ ਦਰਦ ਅਤੇ ਇਹਦੇ ਪੂਰੇ ਸਰੀਰ 'ਚ ਦਰਦ ਹੀ ਰਹਿੰਦਾ ਸੀਗਾ, ਅਤੇ ਨਾਲੇ ਦਰਦ ਇਹਦਾ ਇਹੋ ਜਿਹਾ ਠੀਕ ਹੋਇਆ ਜੀ ਇੱਥੇ ਆ ਕੇ। ਕਹਿਣਾ ਬਹੁਤ ਹੀ ਅੱਛਾ ਰਿਲੀਫ ਕਰਦੀ ਹੈ, ਬਹੁਤ ਹੀ ਅੱਛਾ ਮਤਲਬ ਕਿ ਫੀਲ ਕਰ ਰਹੀ ਹੈ ਇਹ ਗੁੜੀਆ ਖੁਦ, ਮਤਲਬ ਕਿ ਕਹਿਣਾ ਨਾਈਨਟੀ ਪਰਸੈਂਟ ਦੇ ਕਰੀਬ ਇਹ ਇਸ ਟਾਈਮ ਠੀਕ ਆ ਜੀ। ਅਤੇ
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ, ਖੰਨੇ ਆਏ ਨੂੰ?
ਮੈਨੂੰ ਇੱਥੇ ਜੀ ਉੱਨੀ ਦਸੰਬਰ ਨੂੰ ਮੈਂ ਇੱਥੇ ਆਇਆ ਸੀਗਾ ਜੀ।
ਅੱਛਾ ਜੀ।
ਅਤੇ ਮੈਂ ਇੱਥੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਰਹਿੰਦਾ ਅਤੇ ਇਹ ਵੀ ਮੇਰਾ ਅਰੇਂਜਮੈਂਟ ਡਾਕਟਰ ਸਾਹਿਬ ਨੇ ਕਰਾਇਆ ਸੀਗਾ ਜੀ, ਇੱਥੇ ਰਹਿਣ ਦੀ ਪ੍ਰਬੰਧ ਵਿਵਸਥਾ ਜਿਹੜੀ ਕੀਤੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਗੁੜੀਆ ਕੀ ਮਹਿਸੂਸ ਕਰ ਰਹੀ ਹੈ ਅੱਜ ਗੁੜੀਆ ਜਿਹੜਾ ਇੰਨੇ ਚਿਰ?
ਬਿਲਕੁਲ ਅੱਛਾ ਮਹਿਸੂਸ ਕਰ ਰਹੀ ਹੈ ਸਰ ਜੀ। ਤੇ ਗੁੜੀਆ ਮਤਲਬ ਕਿ ਇਹ ਪਹਿਲਾਂ ਕੁਝ ਖਾਣਾ ਪੀਣਾ ਵੀ ਇਹਦਾ ਘੱਟ ਸੀਗਾ ਤੇ ਹੁਣ ਇਸ ਟਾਈਮ ਇਹ ਵਧੀਆ ਖਾਣਾ ਚੱਲਦਾ ਪਿਆ ਇਹਦਾ ਤੇ ਵਧੀਆ ਖਾਂਦੀ ਪਈ ਹੈ।
ਅੱਛਾ।
ਤੇ ਨਾਲੇ ਇਹ ਖੁਦ ਆਪਣੇ ਆਪ ਨੂੰ ਵੀ ਕਹਿੰਦੀ ਸੀਗੀ ਬਈ ਪਾਪਾ, ਮੇਰਾ ਨਾ ਪਹਿਲਾਂ ਸਿਰ ਦਰਦ ਹੁੰਦਾ ਸੀਗਾ, ਉਹ ਵੀ ਠੀਕ ਹੋ ਗਿਆ, ਤੇ ਨਾਲੇ ਮੇਰੇ ਛਾਲੇ ਪਏ ਹੋਏ ਸੀਗੇ, ਗੈਸ ਪੇਟ ਦੇ ਵਿੱਚੋਂ ਬਣਦੀ ਸੀਗੀ ਜਿਵੇਂ, ਉਹ ਵੀ ਠੀਕ ਹੋ ਗਈ, ਕਬਜ਼ ਵੀ ਠੀਕ ਆ। ਠੀਕ ਹੈ, ਇਹਦੀ ਧਰਨ ਪੱਕੀ ਹੋਈ ਸੀਗੀ ਕਹਿੰਦੇ ਡਾਕਟਰ ਸਾਹਿਬ, ਤੇ ਉਹ ਧਰਨ ਵੀ ਠੀਕ ਹੋਈ ਵੀ ਹੈ ਜੀ ਇਹਦੀ।
ਠੀਕ ਹੈ। ਇਹ ਗੁੜੀਆ ਨੂੰ ਹੋਇਆ ਕੀ ਸੀ ਜਦੋਂ ਇਹ ਪ੍ਰੋਬਲਮ ਆਉਣ ਲੱਗੀ? ਕਿੰਨੇ ਕੁ ਚਿਰ ਦੀ ਸੀਗੀ ਜਦੋਂ ਇਹ ਗੁੜੀਆ?
ਇਹ ਜਦੋਂ ਇਹਨੂੰ ਇਹ ਪ੍ਰੋਬਲਮ ਹੋਈ ਸੀਗੀ, ਢਾਈ ਸਾਲ ਦੀ ਸੀਗੀ ਜਦੋਂ ਇਹ ਬਿਮਾਰ ਹੋ ਗਈ ਸੀਗੀ ਜੀ। ਇਹਨੂੰ ਵੈਂਟੀਲੇਟਰ ਤੇ ਰੱਖਦੇ ਸੀਗੇ।
ਅੱਛਾ ਜੀ।
ਹਾਂਜੀ, ਤੇ ਮਤਲਬ ਕਿ ਹੁਣ ਵੀਹ ਦੇ ਵਿੱਚੋਂ ਆ ਕੇ ਮੈਂ ਇਹਦੀ ਦਵਾਈ ਬੰਦ ਕਰਤੀ ਸੀਗੀ, ਕਿਉਂ ਦਵਾਈਆਂ ਨੇ ਇਹ ਖਤਮ ਕੀਤੀ ਹੋਈ ਸੀਗੀ।
ਓਕੇ।
ਹਾਂਜੀ।
ਅੱਜ ਗੁੜੀਆ ਦੀ ਕਿੰਨੀ ਉਮਰ ਹੈ?
ਅੱਜ ਸੋਲਾਂ ਸੋਲਾਂ ਸਤਾਰਾਂ ਸਾਲ ਹੋ ਗਏ ਜੀ ਇਹਨੂੰ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਡਾਕਟਰ ਸਾਹਿਬ ਨੇ ਜਿਹੜਾ ਇਲਾਜ ਕਰਿਆ ਕਿਸ ਹਿਸਾਬ ਨਾਲ?
ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜੀ ਮੇਰੀ ਗੁੜੀਆ ਦੀ ਨਬਜ਼ ਫੜ ਕੇ ਇਹਦਾ ਇਲਾਜ ਕੀਤਾ ਜੀ।
ਠੀਕ ਹੈ ਜੀ।
ਮੈਂ ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਕਮਲਜੀਤ ਸਿੰਘ ਡਾਕਟਰ ਜੀ ਦਾ। ਤੇ ਮੈਂ ਤਾਂ ਇਹੀ ਗੱਲ ਕਹਿ ਸਕਦਾ ਵਾ ਬਈ ਜਿਨ ਜਿਹਦਾ ਇਲਾਜ ਨਹੀਂ ਹੋ ਸਕਣਾ, ਇੱਥੋਂ ਇਲਾਜ ਹੋ ਸਕਦਾ ਵਾ।
ਠੀਕ ਹੈ ਜੀ। ਇਹ ਗੁਰਮੀਤ ਸਿੰਘ ਜੀ ਨੇ ਬੜਾ ਵਧੀਆ ਦੱਸਿਆ ਹੈ ਵੀ ਅ, ਡਾਕਟਰ ਕਮਲਜੀਤ ਸਿੰਘ ਕੋਲੋਂ ਜਿਹੜਾ ਉਹਨੇ ਇਲਾਜ ਕਰਾਇਆ ਤੇ ਉਹਨਾਂ ਨੂੰ ਬੜਾ ਉਹ ਲੱਗ ਰਿਹਾ ਹੈ। ਇਹ ਤੇ ਅ, ਜਿਹੜੀ KHANNA NEWS LIVE ਦੀ ਟੀਮ ਆ, ਸਨੇਹਿੰਦਰ ਮੀਲੂ ਜੀ ਸਾਡੇ ਨਾਲ ਨੇ ਤੇ ਹੋਰ ਜਿਹੜੇ ਸਾਡੇ ਟੈਕਨੀਕਲ ਡਿਪਾਰਟਮੈਂਟ ਆ, ਉਹ ਵੀ ਸਾਡਾ ਬੜਾ ਸਾਥ ਦਿੰਦਾ ਹੈ। ਡਾਕਟਰ ਸਾਹਿਬ ਦੇ ਜਿਹੜੇ ਡਾਕਟਰ ਸਾਹਿਬ ਕੋਲ ਮਰੀਜ਼ ਆਉਂਦੇ ਨੇ ਸਮੇਂ-ਸਮੇਂ ਤੇ, ਡਾਕਟਰ ਸਾਹਿਬ ਜਿਹੜੀ ਅ, ਇਲਾਜ ਦੀ ਜਿਹੜੀ ਆ ਪ੍ਰਕਿਰਿਆ ਜਾਂ ਇਲਾਜ ਦੀ ਜਿਹੜੀ ਵਿਧੀ ਆ, ਉਹਨੂੰ ਲੋਕਾਂ ਤੱਕ ਪਹੁੰਚਾਉਣ ਲਈ ਅਸੀਂ ਥੋੜ੍ਹਾ ਯਤਨ ਕਰਦੇ ਹਾਂ ਤੇ ਆਪਾਂ ਗੱਲ ਵੀ ਕਰਾਂਗੇ ਡਾਕਟਰ ਸਾਹਿਬ ਨਾਲ। ਅ, ਮੈਂ ਪਰਮਜੀਤ ਸਿੰਘ, ਕਰਦੇ ਹਾਂ ਆਪਾਂ ਗੱਲ ਡਾਕਟਰ ਸਾਹਿਬ ਨਾਲ, ਡਾਕਟਰ ਕਮਲਜੀਤ ਸਿੰਘ ਨਾਲ ਗੱਲ ਕਰਾਂਗੇ ਆਪਾਂ ਹੁਣ।
ਡਾਕਟਰ ਸਾਹਿਬ ਕਮਲਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਸਾਨੂੰ ਧੀਮਾਨ ਸਾਹਿਬ ਤੋਂ ਪਤਾ ਲੱਗਿਆ ਵੀ ਤੁਸੀਂ ਇੱਕ ਹੋਰ ਪੇਸ਼ੈਂਟ ਜਿਹੜਾ ਬੜਾ ਕਈ ਸਾਲਾਂ ਤੋਂ ਬੱਚਾ ਰੋਗੀ ਸੀਗਾ, ਉਹਦਾ ਪਿਛਲੇ ਦਿਨਾਂ ਤੋਂ ਇਲਾਜ ਚੱਲ ਰਿਹਾ ਹੈ। ਉਹ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਮਾਨਵਤਾ ਦੀ ਇੰਨੀ ਸੇਵਾ ਕਰ ਰਹੇ ਹੋ ਵਧੀਆ, ਸਾਡੇ ਚੈਨਲ ਮਾਧਿਅਮ ਰਾਹੀਂ ਹੋਰ ਮਰੀਜ਼ਾਂ ਨੂੰ ਜਾਂ ਲੋਕਾਂ ਨੂੰ ਉਹਨਾਂ ਦੀ ਮਾਨਵਤਾ ਦੀ ਸੇਵਾ ਹੋਵੇ, ਪਤਾ ਲੱਗੇ ਉਹਦੇ ਕਿਵੇਂ ਤੁਸੀਂ ਉਸ ਕਿਸ ਪ੍ਰਕਿਰਿਆ ਨੂੰ ਕਿਵੇਂ ਜਾਰੀ ਰੱਖਿਆ, ਇਹਨੂੰ ਕਿਵੇਂ ਇਲਾਜ ਕੀਤਾ ਬੇਟੀ ਦਾ।
ਅ, ਸਭ ਤੋਂ ਪਹਿਲਾਂ ਤਾਂ ਮੇਰੀ ਸਾਰੀ ਟੀਮ ਨੂੰ ਤੁਹਾਡੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਅਕਸਰ ਇਹੀ ਇੱਕ ਸੋਚ ਲੈ ਕੇ ਆਪਣੀ ਪ੍ਰੈਕਟਿਸ ਕਰਦਾ ਹਾਂ ਕਿ ਜੋ ਜੋ ਦਿਸੇ ਸੋ ਸੇ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਅਸੀਂ ਇੱਕ ਸਾਰੇ ਰਲ ਕੇ ਮਿਲ ਕੇ, ਜਿਵੇਂ ਤੁਹਾਡੇ ਸਹਿਯੋਗ ਨਾਲ ਇਹ ਮੈਸੇਜ ਸਾਰੇ ਦਰਸ਼ਕਾਂ ਤੱਕ ਪਹੁੰਚਦੇ ਨੇ, ਔਰ ਅਸੀਂ ਇੱਕ ਉਪਰਾਲਾ ਕਰਦੇ ਹਾਂ ਕਿ ਅਸੀਂ ਸਮਾਜ ਨੂੰ, ਇੱਕ ਨਿਰੋਗ ਸਮਾਜ ਨੂੰ ਸਿਰਜਣ ਵਿੱਚ ਆਪਣਾ ਯੋਗਦਾਨ ਪਾ ਸਕੀਏ।
ਹੂੰ
ਮੇਰੇ ਬਹੁਤ ਹੀ ਪਿਆਰੇ, ਬਹੁਤ ਹੀ ਅਜੀਜ਼ ਸਰਦਾਰ ਮਨਮੋਹਨ ਸਿੰਘ ਬੈਂਕਾਕ ਤੋਂ, ਉਹਨਾਂ ਦੇ ਸੰਪਰਕ ਵਿੱਚ ਇਹ ਫੈਮਿਲੀ ਆਈ ਸੀ ਤੇ ਉਹਨਾਂ ਨੇ ਮੇਰੇ ਬਾਰੇ ਦੱਸਿਆ ਤੇ ਇਹ ਉੱਨੀ ਦਸੰਬਰ ਨੂੰ ਇੱਥੇ ਮੇਰੇ ਕੋਲ ਆਏ।
ਅੱਛਾ ਜੀ। ਅੱਛਾ ਜੀ।
ਮੈਂ ਇਸ ਮਹੀਨੇ, ਹਾਂਜੀ।
ਇਸ ਮਹੀਨੇ?
ਤੇ ਮੈਂ ਗੁੜੀਆ ਨੂੰ ਚੈੱਕ ਕੀਤਾ, ਚੈੱਕ ਕਰਕੇ ਮੈਂ ਡਾਇਗਨੋਸ ਕਰਨ ਤੋਂ ਬਾਅਦ ਇਸ ਦਾ ਟ੍ਰੀਟਮੈਂਟ ਸ਼ੁਰੂ ਕੀਤਾ। ਪਹਿਲੇ ਤਿੰਨ ਚਾਰ ਦਿਨ ਕੋਈ ਖਾਸ ਉਪਲਬਧੀ ਨਹੀਂ ਹੋਈ। ਗੁੜੀਆ ਖਾਣਾ ਖਾਂਦੀ ਸੀ ਤਾਂ ਉਹਨੂੰ ਵੋਮਿਟ ਹੁੰਦੀ ਸੀ, ਸਿਰ ਦਰਦ ਕਰਦਾ ਸੀ, ਪੇਟ ਦਰਦ ਕਰਦਾ ਸੀ, ਪੂਰੀ ਬੋਡੀ 'ਚ ਪੇਨ ਹੁੰਦੀ ਸੀ।
ਹੂੰ ਹੂੰ
ਤੇ ਜਿਸ ਤਰ੍ਹਾਂ ਕਿ ਮੇਰੇ ਆਧੁਨਿਕ ਉਪਕਰਨਾਂ ਦੇ ਨਾਲ ਇਲਾਜ ਕਰਨ ਦਾ ਤਰੀਕਾ ਹੈ, ਤਾਂ ਮੈਂ ਇਸ ਨੂੰ A F T quantum healing, then head apparatus, acupressure, magnetotherapy, ਜੋ ਮੇਰੀਆਂ ਸਾਰੀਆਂ ਇਹ ਪੱਧਤੀਆਂ ਮੇਰੇ ਕੋਲ ਨੇ, ਉਹ ਮੈਂ ਇਸਤੇਮਾਲ ਕਰਨੀ ਸ਼ੁਰੂ ਕੀਤੀਆਂ।
ਅੱਛਾ ਜੀ।
ਇਹਦੇ ਵੱਖ-ਵੱਖ ਮਤਲਬ ਕਿ ਔਰਗਨਸ ਦੇ ਉੱਤੇ ਉਹਨਾਂ ਨੂੰ ਐਕਟੀਵੇਟ ਕੀਤਾ ਗਿਆ, ਤਾਂ ਉਸ ਦੇ ਨਾਲ ਇਹਨੂੰ ਦਿਨ ਪ੍ਰਤੀ ਦਿਨ ਫਾਇਦਾ ਹੋਣ ਲੱਗਿਆ, ਜਿਸ ਦੇ ਨਾਲ ਫਿਰ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਇਸ ਨੇ ਆ ਕੇ ਦੱਸਿਆ ਕਿ ਅੱਜ ਮੈਨੂੰ ਸਿਰ ਦਰਦ ਨਹੀਂ ਹੋ ਰਿਹਾ, ਅੱਜ ਮੈਨੂੰ ਪੇਟ ਦਰਦ ਨਹੀਂ ਹੋ ਰਿਹਾ ਔਰ ਮੈਂ ਖਾਣਾ ਵੀ ਠੀਕ ਤਰੀਕੇ ਨਾਲ ਖਾ ਰਹੀ ਹਾਂ।
ਹੂੰ
ਤੇ ਅੱਜ ਮਤਲਬ ਕਿ ਜਦੋਂ ਇਹ ਵਾਪਸ ਜਾ ਰਹੇ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਇਹ ਕਿਹਾ ਕਿ ਹਰ ਮਹੀਨੇ ਤੁਸੀਂ ਕਮ ਸੇ ਕਮ ਇੱਕ ਹਫ਼ਤੇ ਲਈ ਮੇਰੇ ਕੋਲ ਆਉਣਾ ਇੱਥੇ, ਤਾਂ ਕਿ ਇਹਦਾ ਕੰਟੀਨਿਊ ਇਲਾਜ ਚੱਲੇ। ਇਹੋ ਜਿਹੇ ਜਿਵੇਂ ਹੁਣ ਇੰਨੇ ਪੁਰਾਣੇ ਪੇਸ਼ੈਂਟ ਹੁੰਦੇ ਨੇ, ਉਹ ਓਵਰਨਾਈਟ ਕੋਈ ਖਾਸ ਰਿਜ਼ਲਟ ਨਹੀਂ ਮਿਲਦੇ, ਉਹਨਾਂ ਨੂੰ ਲਗਾਤਾਰ ਇਲਾਜ ਕਰਾਉਣਾ ਪੈਂਦਾ।
ਹੂੰ ਹੂੰ
ਤਾਂ ਇਸ ਦੇ ਵਾਸਤੇ ਮੈਂ ਇਹਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਤੁਸੀਂ ਇਹ ਇਲਾਜ ਕਰਵਾਇਆ, ਤੁਹਾਨੂੰ ਫਾਇਦਾ ਹੋਇਆ ਤਾਂ ਇਹਨੂੰ ਵਿੱਚ ਨਹੀਂ ਛੱਡਣਾ।
ਹੂੰ
ਬਾਕੀ ਰਹੀ ਗੱਲ, ਦੇਖੋ ਕਹਿੰਦੇ ਨੇ ਵੀ ਕਰੇ ਕਰਾਵੇ ਆਪਣੇ ਆਪ, ਮਾਨਸ ਕੇ ਕੁਛ ਨਹੀਂ ਹਾਥ।
ਹੂੰ ਹੂੰ ਹੂੰ
ਮੈਂ ਤਾਂ ਸਿਰਫ ਇੱਕ ਜਰੀਆ ਹਾਂ ਕਿ ਜਿਸ ਨੇ ਉਪਰਾਲਾ ਕੀਤਾ ਤੇ ਮਿਹਰ ਸਤਿਗੁਰੂ ਦੀ ਹੋਈ ਹੈ ਤੇ ਜਿਹਦੇ ਸਦਕੇ ਇਸ ਬੱਚੀ ਨੂੰ ਇੱਕ ਨਵਾਂ ਜੀਵਨ ਮਿਲਿਆ। ਇਸ ਬੱਚੀ ਦੀ ਮਤਲਬ ਕਿ ਜ਼ਿੰਦਗੀ ਦੇ ਵਿੱਚ ਤੰਦਰੁਸਤੀ ਆਉਣੀ ਸ਼ੁਰੂ ਹੋਈ ਹੈ ਔਰ ਮੈਂ ਚਾਹੁੰਦਾ ਕਿ ਸਾਰਿਆਂ ਦੇ ਬੱਚੇ ਤੰਦਰੁਸਤ ਰਹਿਣ ਔਰ ਜਵਾਨੀਆਂ ਮਾਣਨ, ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਨ, ਦੇਸ਼ ਦਾ ਨਾਮ ਰੌਸ਼ਨ ਕਰਨ, ਕਿਉਂਕਿ ਸਾਡੇ ਬੱਚੇ ਹੀ ਸਾਡੇ ਦੇਸ਼ ਦਾ ਭਵਿੱਖ ਹਨ। ਸੋ ਉਹਨਾਂ ਦਾ ਤੰਦਰੁਸਤ ਹੋਣਾ ਬਹੁਤ ਹੀ ਜ਼ਰੂਰੀ ਹੈ ਔਰ ਮੇਰਾ ਪੂਰਾ ਸਹਿਯੋਗ ਹੁੰਦਾ ਹੈ, ਯੋਗਦਾਨ ਹੁੰਦਾ ਹੈ ਕਿ ਇੱਕ ਅਰਦਾਸ ਹੁੰਦੀ ਹੈ ਬਾਬਾ ਜੀ ਅੱਗੇ ਕਿ ਵਾਹਿਗੁਰੂ ਜੀ ਜੋ ਜੀ ਆਵੇ ਸੋ ਰਾਜੀ ਜਾਵੇ।
ਅੱਛਾ ਡਾਕਟਰ ਸਾਹਿਬ, ਤੁਸੀਂ ਇਹਨਾਂ ਨੂੰ ਹੁਣ ਕੀ ਕੀ ਗਾਈਡਲਾਈਨ ਦਿੱਤੀ ਹੈ, ਕਿਆ ਉਹ ਤੋਂ ਬਾਅਦ ਕਿੰਨੀ ਕਦੋਂ ਸਿਟਿੰਗ ਇੱਥੇ ਕਰਵਾਉਣ ਆਉਣ ਮੁੜ ਕੇ ਤੁਹਾਡੇ?
ਦੇਖੋ ਜੀ, ਮੇਰਾ ਜੋ ਤਰੀਕਾ ਹੈ, ਮੈਂ ਉਹੀ ਕਹਿਣਾ ਹੁੰਦਾ ਕਿ science and art of living, ਇਹ ਦੋਵਾਂ ਦਾ ਕੰਬੀਨੇਸ਼ਨ ਹੈ।
ਠੀਕ। ਹੂੰ ਹੂੰ
ਮਤਲਬ ਕਿ ਜਿੱਦਾਂ ਮੈਗਨੇਟੋਥੈਰੇਪੀ, ਇਹ ਵੀ ਇੱਕ ਸਾਇੰਸ ਹੈ ਤੇ ਇਹ ਇੱਕ ਆਰਟ ਵੀ ਹੈ।
ਅੱਛਾ ਜੀ। ਹੂੰ ਹੂੰ
ਸਾਇੰਸ ਕਿਸ ਤਰ੍ਹਾਂ ਹੈ ਕਿ ਸਾਨੂੰ ਆਪਣੇ ਜਿੱਦਾਂ ਹਿਊਮਨ ਮੈਟਾਬੋਲਿਜ਼ਮ ਦੇ ਹਿਸਾਬ ਨਾਲ, ਆਰਗਨਸ ਦੇ ਹਿਸਾਬ ਨਾਲ ਉਸ ਦੀ ਪਾਵਰ ਸਿਲੈਕਟ ਕਰਨੀ ਪੈਂਦੀ ਹੈ।
ਹੂੰ ਹੂੰ
ਇਹ ਆਰਟ ਕਿੱਦਾਂ ਹੈ ਕਿ ਸਾਡੇ ਸਾਰਿਆਂ ਦੇ ਖੂਨ ਦੇ ਵਿੱਚ ਲੋਹੇ ਦੀ ਮਾਤਰਾ ਹੁੰਦੀ ਹੈ ਚਾਰ ਤੋਂ ਪੰਜ ਗ੍ਰਾਮ ਤੱਕ, ਤੇ ਇਹ ਉਸ ਨੂੰ ਐਕਟੀਵੇਟ ਕਰਦਾ ਹੈ।
ਅੱਛਾ ਜੀ। ਹੂੰ ਹੂੰ
ਤੇ ਇਸ ਕਰਕੇ ਇਹ ਇੱਕ ਸਾਇੰਸ ਵੀ ਹੈ ਤੇ ਇੱਕ ਆਰਟ ਵੀ ਹੈ।
ਤੇ ਇਹਦੇ 'ਚ ਖਾਣ ਪੀਣ ਬਹੁਤ ਜ਼ਰੂਰੀ ਹੈ। ਮੈਂ ਅੱਜ ਸਵੇਰੇ ਹੀ ਗੁੱਡਿਆਂ ਨੂੰ ਇਹ ਹਦਾਇਤਾਂ ਕੀਤੀਆਂ ਨੇ ਕਿ ਇਸ ਨੇ ਜੰਕ ਫੂਡ ਨਹੀਂ ਖਾਣਾ, ਮੈਗੀ ਨਹੀਂ ਖਾਣੀ, ਔਰ ਮਤਲਬ ਕਿ ਹੈਲਦੀ ਖਾਣਾ ਖਾਣਾ ਔਰ ਖੁਸ਼ ਰਹਿਣ ਦੀ ਕੋਸ਼ਿਸ਼ ਕਰਨੀ ਹੈ ਆਪਣੀ।
ਅੱਛਾ ਜੀ। ਹੂੰ ਫਾਸਟ ਫੂਡ ਨਹੀਂ ਖਾਣਾ,
ਹਾਂਜੀ, ਮਤਲਬ ਕਿ ਜੰਕ ਫੂਡ, ਮਤਲਬ ਕਿ ਮੈਂ ਇਹ ਨਹੀਂ Junk food.
ਜੰਕ ਫੂਡ ਫਾਸਟ। ਹੂੰ
ਤੇ ਦੂਸਰਾ ਮੈਂ ਇਹਨੂੰ ਕਿਹਾ ਵੀ ਆਪਣੇ ਮੰਮੀ ਦੇ ਨਾਲ ਉਹਦੇ ਕੰਮਾਂ 'ਚ ਹੱਥ ਵਟਾਉਣਾ, ਕਿਉਂਕਿ ਜਿਹਦਾ ਕਹਿੰਦੇ ਹਾਂਜੀ ਵਿਹਲਾ ਮਨ ਸ਼ੈਤਾਨ ਦਾ ਘਰ।
ਫਿਜ਼ੀਕਲੀ ਐਕਟੀਵਿਟੀ ਕਰਨੀ। ਹੂੰ ਹੂੰ
ਜੇ ਹੁਣ ਇਹ ਮੰਨ ਲਓ ਆਪਣੀ ਮਾਂ ਦੇ ਨਾਲ ਕੁਝ ਨਾ ਕੁਝ ਹੈਲਪ ਕਰਨਗੇ ਤਾਂ ਉਹਦੇ ਨਾਲ ਮਨ ਕੁਝ ਹੋਰ ਹੋ ਜਾਂਦਾ।
ਹੂੰ
ਦੂਸਰਾ ਮੈਂ ਉਹਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਵੀ ਤੁਸੀਂ ਜਦੋਂ ਵੀ ਕੋਈ ਕੰਮ ਕਰਨਾ ਹੈ ਤੇ ਨਾਲ ਨਾਲ ਮਨ ਹੀ ਮਨ ਵਿੱਚ ਸਿਮਰਨ ਵੀ ਕਰਦੇ ਰਹਿਣਾ, ਤਾਂ ਕਿ ਸਤਿਗੁਰੂ ਦੀ ਮਿਹਰ ਤੁਹਾਡੇ ਤੇ ਹਮੇਸ਼ਾ ਬਣੀ ਰਹੇ।
ਹੂੰ ਡਾਕਟਰ ਸਾਹਿਬ, ਜਿਵੇਂ ਅੱਜ ਕੱਲ੍ਹ ਮੌਸਮ ਬੜਾ ਸਰਦੀ ਦਾ, ਸੂਰਜ ਦੋ ਤਿੰਨ ਦਿਨ ਦਾ ਦਿਸ ਨਹੀਂ ਰਿਹਾ, ਤੇ ਆਮ ਤੁਸੀਂ ਕਾਮਨ ਕੀ ਗਾਈਡਲਾਈਨ ਦੇਣਾ ਚਾਹੇ ਜੇ ਮੌਸਮ 'ਚ ਕਿ ਵਿਟਾਮਿਨ ਦੀ ਘਾਟ ਹੋ ਜਾਂਦੀ ਹੈ, ਉਹਦੇ ਲਈ ਆਮ ਜਨਰਲ ਕੁਝ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ ਇਹਦੇ ਗੱਲ ਦਾ।
ਅੱਜ ਕੱਲ੍ਹ ਤਕਰੀਬਨ ਸਾਰੇ ਲੋਕਾਂ ਨੂੰ ਵਿਟਾਮਿਨ ਡੀ ਥ੍ਰੀ ਦੀ ਘਾਟ ਹੋ ਰਹੀ ਹੈ।
ਅੱਛਾ ਜੀ।
ਕਾਰਨ ਕੀ ਹੈ ਕਿ ਅਸੀਂ ਧੁੱਪ ਤੋਂ ਬਚਦੇ ਹਾਂ, ਇਹ ਕਰਕੇ ਕਿ ਵੀ ਕਿ ਇਹਦਾ ਕੰਪਲੈਕਸ਼ਨ ਡਾਰਕ ਹੋ ਜਾਏਗਾ ਜਾਂ ਕਿ ਉਹਨਾਂ ਦੇ ਚਿਹਰੇ ਤੇ ਕੋਈ ਮਤਲਬ ਕਿ ਦਾਗ ਵਗੈਰਾ ਪੈ ਜਾਂਦੇ ਨੇ, ਲੋਕ ਡਰ ਹੈ ਇੱਕ ਮਤਲਬ ਕਿ।
ਹੂੰ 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 ਠੀਕ ਹੈ।
ਤੇ ਉਹਨਾਂ ਨੂੰ ਮੈਂ ਚਾਹੁੰਦਾ ਕਿ ਅੱਜ ਕੱਲ੍ਹ ਜਿਵੇਂ ਹੁਣ ਹਾਲ ਤਾਂ ਅੱਜ ਕੱਲ੍ਹ ਧੁੰਦਾਂ ਪੈ ਰਹੀਆਂ ਨੇ, ਮੌਸਮ ਇੱਦਾਂ ਦਾ ਹੈ, ਤੁਸੀਂ ਆਪਣੀ ਬੋਡੀ ਨੂੰ ਗਰਮ ਰੱਖੋ, ਠੀਕ ਹੈ, ਤੇ ਕੋਈ ਇਹੋ ਜਿਹੀਆਂ ਚੀਜ਼ਾਂ ਨਾ ਖਾਓ ਜਿਹਦੇ ਨਾਲ ਕਿ ਤੁਹਾਨੂੰ ਕੋਈ ਛਾਤੀ 'ਚ ਇਨਫੈਕਸ਼ਨ ਹੋਵੇ।
ਹੂੰ ਹੂੰ ਹੂੰ
ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣ ਦੀ ਲੋੜ ਹੈ। ਤੇ ਦੂਸਰਾ, ਜਦੋਂ ਹੁਣ ਧੁੱਪ ਨਿਕਲੇਗੀ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ ਜਦੋਂ ਸੂਰਜ ਦੀਆਂ ਕਿਰਨਾਂ ਨਿਕਲਦੀਆਂ ਨੇ, ਉਹ ਸੂਰਜ ਦੀਆਂ ਕਿਰਨਾਂ 'ਚ ਲਾਲੀ ਹੁੰਦੀ ਹੈ, ਉਹ ਕਿਰਨਾਂ ਨੂੰ ਤੁਸੀਂ ਆਨੰਦ ਮਾਣੋ, ਤੁਹਾਡੇ ਸਰੀਰ 'ਤੇ ਪੈਣ ਦਿਓ ਤਾਂ ਕਿ ਤੁਹਾਨੂੰ ਵਿਟਾਮਿਨ ਡੀ ਥ੍ਰੀ ਕੁਦਰਤੀ ਰੂਪ 'ਚ ਮਿਲੇ।
ਹੂੰ ਹੂੰ
ਗੋਲੀਆਂ ਦੇ ਕੈਪਸੂਲਾਂ 'ਚ ਤਾਂ ਵੈਸੇ ਹੀ ਮਿਲੀ ਜਾਂਦੀ ਹੈ, ਪਰ ਕੋਸ਼ਿਸ਼ ਕਰੋ ਕਿ ਤੁਹਾਨੂੰ ਕੁਦਰਤੀ ਰੂਪ 'ਚ ਮਿਲੇ।
ਹੂੰ ਕੁਦਰਤੀ। ਇਹਦਾ ਕੋਈ ਸਮਾਂ ਵੀ ਹੈ ਡਾਕਟਰ ਸਾਹਿਬ, ਜਿਵੇਂ ਕਹਿੰਦੇ ਵੀ ਇੰਨੇ ਤੋਂ ਇੰਨੇ ਵਜੇ ਤੱਕ ਸੂਰਜ ਦੀ ਰੋਜ਼ ਧੁੱਪ ਲਾਓ, ਇੰਨੇ ਤੋਂ ਇੰਨੇ ਲਾਓ ਜਾਂ ਦੁਪਹਿਰੇ ਨਾ ਲਾਓ, ਕੋਈ ਇਹਦਾ ਸਮਾਂ ਹੈ ਵੀ ਇਸ ਟਾਈਮ ਆਪਾਂ ਨੂੰ ਜ਼ਿਆਦਾ ਸਰੀਰ ਨੂੰ ਇਹ ਸੂਰਜ ਦੀਆਂ ਕਿਰਨਾਂ ਫਿੱਟ ਨੇ?
ਜੇ ਆਪਾਂ ਜੇ ਆਪਾਂ ਦਿਨ 'ਚ ਧੁੱਪ ਲੈਂਦੇ ਹਾਂ, ਉਹਦੇ ਨਾਲ ਕਈ ਵਾਰੀ ਸਾਨੂੰ ਸਨਬਰਨ ਹੋ ਜਾਂਦਾ ਹੈ।
ਹਾਂਜੀ। ਅੱਛਾ ਜੀ।
ਤੇ ਸਭ ਤੋਂ ਵਧੀਆ ਹੈ ਕਿ ਜਦੋਂ ਸਵੇਰੇ ਸੂਰਜ ਨਿਕਲਦਾ, ਉਸ ਵੇਲੇ ਜਿਹੜੀਆਂ ਲਾਲ ਕਿਰਨਾਂ ਆਪਣੇ ਉੱਪਰ ਆ ਕੇ ਪੈਂਦੀਆਂ ਨੇ, ਉਸ ਸਮੇਂ ਅਗਰ ਤੁਸੀਂ ਲੈਂਦੇ ਹੋ, ਉਹ ਤੁਹਾਨੂੰ ਮੈਕਸਿਮਮ ਬੈਨੀਫਿਟ ਦਿੰਦੀਆਂ ਨੇ।
ਹਾਂਜੀ। ਠੀਕ ਹੈ। ਚੜ੍ਹਦੇ ਸੂਰਜ ਦੀ।
ਚੜ੍ਹਦੇ ਸੂਰਜ ਦੀ
ਅੱਛਾ ਜੀ, ਉਹ ਜ਼ਿਆਦਾ ਬੈਨੀਫਿਟ ਹੈ।
ਉਹ ਜ਼ਿਆਦਾ ਬੈਨੀਫਿਟ ਦਿੰਦੀਆਂ ਨੇ
ਬਹੁਤ ਬਹੁਤ ਧੰਨਵਾਦ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਜੀ। Thank you so much ਜੀ, thank you ਜੀ।
ਤੁਸੀਂ ਮਾਨਵਤਾ ਦੀ ਸੇਵਾ ਕਰਦੇ ਰਹੋ ਇੱਦਾਂ ਹੀ, ਤੇ ਇੱਦਾਂ ਹੀ ਆਪਾਂ ਫਿਰ ਦਰਸ਼ਨ ਕਰਾਂਗੇ ਕਿਸੇ ਹੋਰ ਟੌਪਿਕ ਨੂੰ ਲੈ ਕੇ।
ਜੀ
ਸਤਿ ਸ਼੍ਰੀ ਅਕਾਲ।
ਜੀ ਬਿਲਕੁਲ, ਸਤਿ ਸ਼੍ਰੀ ਅਕਾਲ ਜੀ।